ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅਸੀਂ ਵੀ ਵਧੀਆ ਹਾਂ ਤੇ ਵਾਹਿਗੁਰੂ ਦੀ ਮਿਹਰ ਨਾਲ ਸਾਰੇ ਵਧੀਆ ਰਹਿਣ। ਤੇ ਅਸੀਂ ਬੈਠੇ ਸੀ ਅੱਜ ਉੱਪਰ, ਤੇ ਕਿਉਂਕਿ ਉੱਪਰ ਬਹਿਣ ਦਾ ਰੀਜ਼ਨ ਹੈ ਕਿ ਕਿਉਂ ਚਲੋ ਹੁਣ ਠੰਡ ਘੱਟ ਹੈਗੀ ਅਜੇ, ਜਦੋਂ ਵੱਧ ਗਈ ਤਾਂ ਉਦੋਂ ਧੁੱਪਾਂ ਵੀ ਨਹੀਂ ਨਿਕਲਣੀਆਂ। ਹੁਣ ਧੁੱਪ ਸੇਕ ਲਓ ਜਿਹੜੀ ਸੇਕਣੀ ਆ। ਅੱਜ ਭਾਜੀ ਤੁਹਾਡੇ ਨੇ ਨਾ ਉੱਪਰ ਸਾਗ ਰੱਖਿਆ ਚੁੱਲ੍ਹੇ ਤੇ,
ਵਿੱਚ ਨਹੀਂ,
ਸੱਚ ਸੋਰੀ, ਚੁੱਲ੍ਹੇ ਦੇ ਵਿੱਚ ਕਹਿ ਰਹੀ। ਤੇ ਬੈਠ ਉੱਤੇ ਬੈਠੇ ਬਣਾਈ ਜਾਂਦੇ ਨੇ ਸਾਗ, ਅਸੀਂ ਬੈਠੇ ਹਾਂ। ਨਾਲ ਨਾਲ ਪਾਣੀ ਵੀ ਖਿਲਰਿਆ ਪਿਆ ਸਾਗ ਧੋਣ ਵਾਸਤੇ।
ਪੁਰਾਣੀਆਂ ਬੁੜੀਆਂ ਵਾਲਾ ਕੰਮ ਆ।
ਹਾਂ, ਲੀਰਾਂ ਕਤੀਰਾ ਰੱਖੀਆਂ ਹੋਈਆਂ। ਇਹਦੇ ਨਾਲ ਪੋਣਾ ਲੈ ਲੈਣਾ ਸੀ ਇੱਕ ਆ, ਮੈਂ ਲਿਆਉਣ ਵੀ ਲੱਗੀ ਸੀ, ਇੱਕ ਗਿੱਲਾ ਸੀ ਪਿਆ ਸੀ ਧੋਣ ਵਾਲਾ, ਉਹ ਧੋਤਾ ਹੋਇਆ ਸੀ, ਆਂਟੀ ਨੇ ਧੋਤਾ।
ਹਾਂ
ਇੱਥੇ ਰੱਖ ਦੋ ਇੱਥੇ। ਸਾਗ ਚੁੱਲ੍ਹੇ ਦਾ ਹੀ ਵਧੀਆ ਆਉਂਦਾ, ਸਵਾਦ ਆਉਂਦਾ, ਹੋਰ ਕਿਸੇ ਚੀਜ਼ ਦਾ ਨਹੀਂ ਆਉਂਦਾ, ਹਨਾ?
ਹੂੰ
ਤੇ ਜਿਹੜਾ ਰਾਤ ਨਿਕਲ ਜਾਣੀ ਹੈ ਸਾਰੀ ਮੈਨੂੰ ਲੱਗਦਾ।
ਨਹੀਂ, ਪੀਲਾ ਪੈਣ ਲੱਗ ਗਿਆ ਸਾਗ
ਹਾਂ, ਕੀ ਪੈਣ ਲੱਗ ਗਿਆ? ਪੀਲਾ, ਪੀਲੇ ਤੋਂ ਹਰਾ ਹੋਊਗਾ, ਮੈਂ ਮਹਿੰਦੀ ਰੰਗਾ। ਤੇ ਨਾਸ਼ਤਾ ਕਰਕੇ ਹਟੇ ਸੀ ਅਸੀਂ, ਚਾਹ ਵਗੈਰਾ ਪੀ ਕੇ।
ਨੂੰ।
ਤੇ ਜਪਨੂਰ ਨੀਚੇ ਹੈਗੀ, ਉਹ ਸੁੱਤੀ ਪਈ ਹੈ, ਹੁਣੇ ਹੀ ਸਵਾ ਕੇ ਆਈ ਸੀ।
ਉਹ ਅਸੀਂ ਥੱਲੇ ਜ਼ਿਆਦਾ ਰੱਖਦੇ ਹਾਂ ਉਹਨਾਂ, ਉਹ ਪੌੜੀਆਂ ਤੇ ਬਹੁਤ ਤੰਗ ਕਰਨ ਲੱਗ ਗਈ ਆ ਪੌੜੀਆਂ ਤੇ।
ਪੌੜੀਆਂ ਬੜੀ ਚੜ੍ਹਦੀ ਉਹ, ਤਾਂ ਕਰਕੇ
ਉਹਦਾ ਕਿ ਇਹ ਨਹੀਂ ਪਤਾ ਕਿਹੜੇ ਵੇਲੇ ਪੌੜੀਆਂ ਤੇ ਹੁਣ ਮਗਰ ਮਗਰ ਰਹਿਣਾ ਪੈਂਦਾ ਗਾ ਇੱਕ ਜਾਣੇ ਨੂੰ।
ਮਗਰ ਤੇ ਰਹਿਣਾ ਹੀ ਹੈ। ਹੁਣ ਵੀ ਮੈਨੂੰ ਐ ਹੀ ਹੈ ਕਿ ਚਲ ਸੁੱਤੀ ਹੈ ਤੇ ਸੁੱਤੀ ਰਵੇ ਆਪਣਾ ਆਰਾਮ ਨਾਲ।
ਗਰਮ
ਕਹੇ ਗਏ ਨਾ ਜ਼ਿਆਦਾ ਸੌਂਦੀ ਨਹੀਂ, ਮੈਂ ਨਹੀਂ ਚੱਕਦੀ, ਗਰਮ ਹੋਣੀ ਹੈ।
ਨੂਣ ਚੱਕਣਾ, ਨਮਕ ਤੇ ਲਿਫਾਫਾ ਚੱਕਣਾ, ਨਮਕ ਤੇ ਲਿਫਾਫਾ ਆਹ ਪਾਲਕ ਵਾਲਾ ਤੇ ਕਰ ਦਾ।
ਲੂਣ ਵੀ ਭਰੇ ਪਏ ਆ। ਕਿਹੜਾ ਇਹ ਜੇ ਪਾਣੀ ਹੈ,
ਹਾਂ, ਨਮਕ ਜ਼ਿਆਦਾ ਤਾਂ ਨਾ ਹੋਊਗਾ ਯਾਰ।
ਆਪਣੇ ਹਿਸਾਬ ਨਾਲ ਪਾ ਲਿਓ।
ਚਮਚ ਚੱਕੀ,
ਚਮਚ
ਉਹ ਵੀ ਪਿਆ ਸਾਹਮਣੇ।
ਆ ਲਓ, ਸਾਫ਼ ਕਰਨ ਵਾਲਾ, ਮਿੱਟੀ ਘੱਟਾ ਲੱਗਾ।
ਸੱਚਾ ਹੀ ਆ। ਹੂੰ
ਹੋਰ ਕੀ, ਹੋਰ ਤੇ ਨਹੀਂ ਲੈਣਾ? ਮੈਂ ਇੱਕ ਗੇੜਾ ਨੀਚੇ ਲਾਵਾਂ, ਮੈਨੂੰ ਆਏ ਨੀਚੇ ਲਾ ਭਾਂਡੇ ਭੁੰਡੇ ਫਾਲਤੂ ਦੇ ਛੱਡ ਆਉਣਾ ਵਾ, ਫਿਰ ਮੈਂ ਜਪਨੂਰ ਨੂੰ ਵੀ ਵੇਖ ਆਵਾਂ ਇੱਕ ਵਾਰੀ ਜਾ ਕੇ।
ਚੱਕ
ਮੈਂ ਵੱਡੇ ਇਹ ਵਾਲੇ ਦੋ ਚਮਚ ਪਾਏ ਸੀ ਵੱਡੇ ਵੱਡੇ,
ਆ ਲੈ ਜਾ, ਆ ਲੈ ਜਾ। ਉਹ ਇੰਨਾ ਨੂਨ ਨਹੀਂ ਨਾ ਪਾਉਣਾ,
ਤੇ ਜੇ ਲੂਣ ਇੱਕੋ ਵਾਰੀ ਪਾ ਦੋਗੇ ਤਾਂ ਰਸ ਜੂਗਾ ਸਗੋਂ,
ਨੂਨ ਵਾਧੂ ਪਾਤਾ ਮੈਂ, ਵੱਡਾ ਚਮਚਾ ਪਾਇਆ ਕਿੱਥੇ, ਛੋਟੇ ਦੋ ਪਾਉਣਾ ਨਾ ਮੈਂ।
ਤਾਂ ਤੇ ਘੱਟ ਰਹਿ ਜਾਂਦਾ
ਕੀ ਤੇ ਹੁਣ ਪਾਉਣੇ ਦੋ ਚਮਚੇ ਪਾਏ ਆ ਉਹਦੇ।
ਲੂਣ। ਸਾਡੇ ਨਾ ਇੱਥੇ ਐਰੋਪਲੇਨ ਬਣਿਆ ਹੋਇਆ ਇੱਕ ਜਗ੍ਹਾ, ਦਿਖਾਵਾਂ, ਉਹ ਦੇਖੋ ਹਨਾ। ਤੇ ਜੇ ਕਿਸੇ ਨੇ ਫਲਾਈਟ ਫਲੂਈਟ ਤੇ ਜਾਣਾ ਹੋਵੇ, ਇੰਗਲੈਂਡ ਦਾ ਝੰਡਾ ਨਾਲ ਲੱਗਾ।
ਜੇ ਇਹ ਵਾਲੇ ਇਹ ਵਾਲੇ ਐਰੋਪਲੇਨ ਉੱਡਣ ਵਾਲੇ ਹੁੰਦੇ ਤੇ ਅਸੀਂ ਪਹੁੰਚੇ ਨਾ ਹੁੰਦੇ ਇੰਗਲੈਂਡ ਜਾਂ ਹੋਰ ਕਿਤੇ ਕੰਟਰੀ 'ਚ ਜਿਹਦਾ ਵੀ ਝੰਡਾ ਲੱਗਿਆ ਹੁੰਦਾ, ਹਨਾ।
ਹੂੰ ਹੂੰ।
ਜ਼ਿੰਦਗੀ ਵਿੱਚ ਕਦੀ ਮੌਕਾ ਲੱਗੇ ਤੇ ਪ੍ਰਮਾਤਮਾ ਕਰੇ, ਬਣਾਵੇ ਮੌਕਾ ਤੇ ਅਸੀਂ ਹੋ ਕੇ ਆਈਏ। ਕੈਨੇਡਾ ਜਾਣ ਦਾ ਸੁਪਨਾ ਜਾਂ ਇੰਗਲੈਂਡ ਦਾ, ਬਾਹਰ ਦੀ ਕੰਟਰੀ ਤੇ ਕੰਟਰੀ ਹੈ, ਕੋਈ ਉਹ ਨਹੀਂ ਹੈ, ਹਨਾ, ਜਿੱਥੇ ਦਾ ਮਰਜ਼ੀ ਪਰ ਕਰ ਦੇ। ਜਪਨੂਰ ਵੱਡੀ ਹੋਈ, ਜਪਨੂਰ ਨੂੰ ਭੇਜਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਸਵੇਰ ਸਵੇਰ ਦਾ ਟਾਈਮ ਹੈ, ਜਪਨੂਰ ਹੁਣੇ ਉੱਠਿਆ, ਦੇਖੋ ਵਾਲ ਵੂਲ ਖਿਲਾਰੀ ਫਿਰਦਾ। ਪੌਣੇ ਕੁ ਨੌ ਦਾ ਟਾਈਮ ਆ, ਰਮਨ ਚਾਹ ਬਣਾ ਰਹੀ ਹੈ। ਤੇ ਇੱਕ ਮੈਂ ਗੱਲ ਨਾ ਅੱਗੇ ਵੀ ਇੱਕ ਦਿਨ ਵਲੌਗ ਦੇ ਵਿੱਚ ਕੀਤੀ ਸੀਗੀ ਹਨਾ, ਜੇ ਕਿਸੇ ਭੈਣ ਭਰਾ ਦੇ ਹੁਣ ਮੈਂ ਨਾ ਕਈਆਂ ਦੇ ਵਲੌਗ ਵੇਖਦਾ ਹਨਾ, ਉਹਨਾਂ ਦੇ ਵਿੱਚ ਕਮੈਂਟ ਕੋਈ ਕਹਿੰਦਾ ਮੈਂ ਅਸੀਂ ਗੋਦ ਲੈਣਾ ਬੱਚਾ ਹਨਾ, ਜਾਂ ਕਿਵੇਂ ਵੀ ਹਨਾ, ਤੇ ਉਹ ਕਮੈਂਟ ਪੜ੍ਹਦਾ ਮੈਂ ਹਨਾ। ਤੇ ਇਹ ਵੀਡੀਓ ਉਹਨਾਂ ਭੈਣ ਭਰਾਵਾਂ ਲਈ ਹੈ ਵੀ ਜਿਨ੍ਹਾਂ ਦੇ ਵੀ ਕਈ ਕਈ ਸਾਲ ਹੋ ਜਾਂਦੇ ਆ ਹਨਾ, ਬੱਚਾ ਨਹੀਂ ਹੁੰਦਾ ਹਨਾ, ਤੇ ਉਹ ਜਾਣੀ ਕਿ ਵੀ ਉਹ ਆਂਟੀ ਜੀ ਨੂੰ ਜ਼ਰੂਰ ਮੌਕਾ ਦਿਓ, ਠੀਕ ਹੈ। ਤੇ ਹੋ ਸਕਦਾ ਵੀ ਰੱਬ ਭਲੀ ਕਰੇ ਹਨਾ। ਵੀ ਉਹ ਨਾ ਸਾਡੇ ਆਪਣੇ ਪਿੰਡ ਆ, ਉਹਨਾਂ ਨੇ ਮੈਨੂੰ ਸਪੈਸ਼ਲ ਕਿਹਾ ਵੀ ਸੀਗਾ, ਤੇ ਅਸੀਂ ਹੋ ਸਕਦਾ ਵੀ ਕੱਲ੍ਹ ਪਰਸੋਂ ਤੱਕ ਤੁਹਾਨੂੰ ਤੁਹਾਨੂੰ ਮਿਲਾ ਵੀ ਦਈਏ।
ਫੋਨ ਉੱਚਾ।
ਤੇ ਉਹ ਦਵਾਈ ਦਿੰਦੇ ਆ, ਉਹ ਸਿਰਫ ਦਵਾਈ ਦਾ ਖਰਚਾ ਹੀ ਲੈਂਦੇ ਆ, ਕੋਈ ਉਹ ਕਹਿੰਦੇ ਲਾਲਚ ਨਹੀਂ, ਅਸੀਂ ਤਾਂ ਉਹ ਕਹਿੰਦੇ ਨਾ ਪੁੰਨ ਹੀ ਕਰਨਾ ਗਾ, ਭਲਾ ਹੀ ਕਰਨਾ ਗਾ ਹਨਾ, ਇਹ ਵੀ ਕੋਈ ਕੋਈ ਸੋਚਦਾ ਹਨਾ। ਤੇ ਉਹ ਕਹਿੰਦੇ ਸੀ ਤੁਸੀਂ ਨਾ ਵੀਡੀਓ ਦੇ ਵਿੱਚ ਬੋਲ ਦਿਓ, ਤੇ ਉਸ ਦਿਨ ਮੈਂ ਬੋਲਿਆ ਵੀ ਸੀਗਾ, ਕਿਉਂਕਿ ਪਤਾ ਕਿਉਂ ਬੋਲਿਆ ਸੀਗਾ, ਕਿਉਂਕਿ ਇਸੇ ਝਾਕ ਸੀਗਾ ਮੈਂ ਵੀ ਕੋਈ ਨਾ ਕੋਈ ਹਨਾ ਹੱਲ ਇਹ ਜਿਹਾ ਲੱਭੇ ਹਨਾ।
ਜੱਪੂ, ਪਹਿਲੇ ਉਹ ਸੌਕਸ ਪਾ,
ਤੇ ਵੀ ਮੈਂ ਵੇਖਦਾ ਰਹਿੰਦਾ ਸੀਗਾ ਵੀ ਕਿਉਂਕਿ
ਸੌਕਸ ਪਾ ਪਹਿਲੇ।
ਕਈ ਭੈਣਾਂ ਦੇ ਮੈਨੂੰ ਪਹਿਲਾਂ ਪਹਿਲਾਂ ਫੋਨ ਵੀ ਆਏ ਹਨਾ ਵੀ ਵੀਰੇ ਵੀ ਉਦੋਂ ਤਾਂ ਸਾਡੇ ਵੀ ਹੈ ਨਹੀਂ ਸੀ ਜਪਨੂਰ, ਨਹੀਂ ਜਪਨੂਰ ਤੋਂ,
ਜਪਨੂਰ ਵਾਰੀ ਜਪਨੂਰ ਵਾਰੀ ਆਇਆ ਸੀ, ਮੈਨੂੰ ਕਈਆਂ ਨੇ ਪੁੱਛਿਆ ਕਿ ਰਮਨ ਦੀਦੀ ਤੁਸੀਂ ਦਵਾਈ ਖਾਧੀ ਹੈ ਕਿ ਕਿਵੇਂ?
ਹਾਂ ਜਪਨੂਰ ਤੋਂ ਪਹਿਲਾਂ ਵੀ ਆਏ ਸੀ।
ਮੈਂ ਕਿਹਾ ਨਹੀਂ, ਰੱਬ ਵੱਲੋਂ ਹੀ ਹੈ
ਹੂੰ ਹਾਂ ਨਹੀਂ ਤੇ ਠੀਕ ਆ। ਤੇ ਮੈਨੂੰ ਤਾਂ ਵੈਸੇ ਜਪ ਵਿਆਹ ਤੋਂ ਬਾਅਦ ਆਏ ਸੀਗੇ, ਸ਼ਾਇਦ ਜਪਨੂਰ ਹੋਣ ਵਾਲੀ ਸੀ ਉਦੋਂ, ਪਤਾ ਨਹੀਂ ਹਨਾ ਸ਼ਾਇਦ।
ਉਦੋਂ। ਹਾਂ,
ਤੇ ਇੱਕ ਭੈਣ ਦੀ ਤਾਂ ਮੈਂ ਇੱਥੇ ਮੁੰਡਾ ਕਹਿੰਦਾ ਸੀਗਾ ਵੀ ਉਹ ਡਾਕਟਰ ਦਵਾਈ ਦਿੰਦਾ ਪਤਾ ਨਹੀਂ ਕਿਹੜਾ ਹਨਾ, ਉਹ ਗੱਲ ਵੀ ਕਰਵਾਈ ਸੀਗੀ।
ਹਲਾਓ ਨਾ
ਤੇ
ਰਬੜ ਪਵਾ ਜਪਨੂਰ।
ਵੀ ਚਲੋ ਫੋਨ ਸਾਨੂੰ ਆਉਂਦੇ ਰਹਿੰਦੇ ਆ ਹਨਾ, ਤੇ ਇੱਕ ਭੈਣ ਤੇ ਵੀਰ ਹੋਰ ਸਾਨੂੰ ਫੋਨ ਲਾਉਂਦੇ ਹੁੰਦੇ ਆ, ਤੇ ਉਹ ਸ਼ਾਇਦ ਜਲੰਧਰ ਏਰੀਏ ਚੋਂ ਆ, ਨਹੀਂ ਜਲੰਧਰ ਨਹੀਂ, ਕਪੂਰਥਲੇ ਰਹਿੰਦੇ ਆ ਹਨਾ ਉਹ। ਤੇ ਹਾਂ,
ਗੁਰਲੀਨ ਹੋਣੀ? ਅੱਛਾ,
ਤੇ
ਹਾਂ, ਉਹਨਾਂ ਦੇ ਵੀ ਨਹੀਂ ਹੋਣਗੇ ਵੀ।
ਉਹਨਾਂ ਦੇ ਵੀ ਬੇਬੀ ਹੈ ਨਹੀਂ ਗਾ ਨਾ, ਤੇ ਮੈਂ ਉਹਨਾਂ ਨੂੰ ਵੀ, ਗੁਰਲੀਨ ਭੈਣ ਉਹਨਾਂ ਨੂੰ ਵੀ ਖਾਸ ਕਰਕੇ ਕਹਿਣਾ ਵੀ ਤੁਸੀਂ ਅੱਗੇ ਤਾਂ ਨਹੀਂ ਆਏ ਹਨਾ।
ਉਹਨਾਂ ਦੇ ਚੰਚਲ ਦੇ ਵੀ ਨਹੀਂ ਹੈਗਾ, ਚੰਚਲ ਦੇ ਨਹੀਂ, ਸੋਲਾਂ ਸਾਲ ਹੋ ਗਏ ਉਹਦੇ ਵਿਆਹ ਨੂੰ,
ਹਾਂ ਹਾਂ, ਰਮਨ ਨੇ ਆਪਣੀ ਸਹੇਲੀ ਨੂੰ ਵੀ ਕਿਹਾ ਗਾ ਜਦੋਂ ਤੂੰ, ਕਿਉਂਕਿ ਉਹ ਬਾਹਰ ਆ ਵਿਚਾਰੀ ਹੈ ਨਾ, ਤੇ ਵੀ ਜਦੋਂ ਆਈ ਸੋਲਾਂ ਸਾਲ ਹੋ ਗਏ ਉਹਦੇ ਵਿਆਹ ਨੂੰ, ਵੀ ਤੂੰ ਮੇਰੇ ਕੋਲ ਆਈ, ਤੈਨੂੰ ਅਸੀਂ ਦਵਾਈ ਦਵਾ ਦਾਂਗੇ ਹਨਾ।
ਸੋਲਾਂ ਸਾਲ ਹੋ ਗਏ ਉਹਦੇ ਨੂੰ।
ਵੀ ਦਵਾਈ ਉੱਥੇ ਆਪਾਂ ਕਹਿ ਸਕਦੇ ਹਾਂ ਵੀ ਹਾਂ ਭਾਈ ਲਾਲਚ ਆ ਹਨਾ, ਜਿੱਥੇ ਅਗਲਾ ਕਹਿ ਜਾਂਦਾ ਇੰਨੇ ਦੀ ਦਵਾਈ ਹੋਊਗੀ ਹਨਾ, ਤੇ ਉਹ ਕਹਿੰਦੇ ਵੀ ਅਸੀਂ ਦਵਾਈ ਦਾ ਖਰਚਾ ਕੀ ਪੰਜ ਪੰਜ ਸੌ ਪੰਜ ਸੱਤ ਸੌ ਦੀ ਦਵਾਈ ਦਾ ਕੀ ਆ ਹਨਾ।
ਹਾਏ, ਮੈਂ ਜੱਪੂ ਤੇਰੇ ਚੂੜੀ ਜੂੜੀ ਖੋਲਦੀ ਹੈ, ਮਾਰਾਂਗੀ ਮੈਂ।
ਤੇ ਸ਼ਾਇਦ ਉਹ ਇੱਕ ਵਾਰ ਕੋਈ ਕੇਰੇ ਹੀ ਦੇਣੀ ਉਹਨਾਂ ਨੇ ਦਵਾਈ ਹਨਾ। ਉਹ ਕੋਈ ਗੱਲ ਨਹੀਂ, ਆਪਾਂ ਮਿਲਾ ਦਾਂਗੇ ਤੁਹਾਨੂੰ ਵੀਡੀਓ ਦੇ ਵਿੱਚ, ਵੀ ਉਹ ਦੱਸ ਵੀ ਦੇਣਗੇ ਹਨਾ।
ਅਸੀਂ ਜਾਵਾਂਗੇ ਉਹਨਾਂ ਕੋਲ।
ਤੇ ਜਿੱਧਰ ਅਸੀਂ ਮੱਥਾ ਟੇਕਣ ਜਾਂਦੇ ਹਾਂ ਨਾ ਬਾਬੇ ਦੇ ਤੇ ਖੇਤ, ਉੱਧਰ ਘਰ ਆ ਉਹਨਾਂ ਦਾ। ਜਦੋਂ ਹੁਣ ਗਏ ਅਸੀਂ ਜ਼ਰੂਰ ਤੁਹਾਡੇ ਨਾਲ ਮਿਲਾਵਾਂਗੇ ਉਹਨਾਂ ਨੂੰ ਹਨਾ, ਵੀ ਉਹ ਦੱਸ ਦੇਣਗੇ ਵੀ ਕਿਵੇਂ ਖਾਣੀ ਦਵਾਈ ਹਨਾ, ਵੀ ਕੀ ਪ੍ਰੋਸੈਸ ਆ ਦਵਾਈ ਦਾ ਹਨਾ।
ਬਸ
ਤੇ ਕਿਉਂਕਿ ਉਹਨਾਂ ਨੇ ਅਜਮਾਈ ਵੀ ਆ ਦਵਾਈ, ਤਾਂ ਕਰਕੇ ਉਹਨਾਂ ਨੇ ਉਹ ਕਹਿੰਦੇ ਵੀ ਚਲੋ ਕਿਸੇ ਦਾ ਭਲਾ ਹੋ ਜਾਂਦਾ।
ਦੁੱਧੂ ਪੀਣਾ ਜੇ? ਆਏ ਫੇਰ ਖੋਲਤੀ ਜੂੜੀ।
ਮੈਂ ਕਿਹਾ ਯਾਰ ਆਹ ਤਾਂ ਗੱਲ ਨਾ ਤੁਸੀਂ ਵੀ ਬਹੁਤ ਵਧੀਆ ਕੀਤੀ ਮੈਨੂੰ ਦੱਸ ਕੇ ਹਨਾ, ਵੀ ਤੁਸੀਂ ਆਪ ਹੀ ਕਹਿ ਤਾ ਬੋਲਦੇ ਹੋ ਹਨਾ।
ਮੈਂ ਤਾਂ ਮੇਰੇ ਲੱਕ 'ਚ ਵਲ ਪੈ ਗਿਆ।
ਤੇ ਜ਼ਿਮੀਂਦਾਰ ਭਾਈਚਾਰਾ ਉਹ, ਤੇ ਆਪਣੇ ਨਾਲ ਜਾਣੀ ਕਿ ਘਰ ਵਾਂਗੂ ਸੰਬੰਧ ਆ ਉਹਨਾਂ ਦੇ। ਤੇ ਬਾਕੀ
ਬਸ
ਹੋ ਸਕਦਾ ਮਹਾਰਾਜ
ਬਸ ਕਰ ਜੱਪੂ,
ਆ ਗਿਆ ਜੱਪੂ,
ਓਏ ਦੀ
ਜੱਪੂ ਸੋਹਣਾ ਕਾਕਾ।
ਤੂੰ ਤਾਂ ਨਹੀਂ ਰੋਟੀ ਖਾਣੀ?
ਮੈਂ ਰੋਟੀ ਨਹੀਂ ਖਾਣੀ ਗੀ ਤੇ ਮੈਨੂੰ ਚਾਹ ਚਾਹੀਦੀ ਹੁੰਦੀ ਤੜਕੋ ਤੜਕੀ।
ਹਾਂਜੀ।
ਚਾਹ ਹੀ ਲਿਆ ਰਹੀ ਹਾਂ ਮੈਂ ਤੇਰੇ।
ਤੇ ਇੱਕ ਭੈਣ ਕਹਿੰਦੇ ਤੁਹਾਡੇ ਨਾ ਲਿਪਸਟਿਕ ਦਾ ਕਲਰ ਬਹੁਤ ਵਧੀਆ ਹੁੰਦਾ।
ਸਾਰੇ ਵਧੀਆ ਵਧੀਆ ਹੁੰਦੇ ਆ ਸਾਰੇ।
ਹਾਂ ਸਾਰੇ ਤੇ ਕਿੰਨਾ ਨੰਬਰ ਨੰਬਰ ਕੀ ਆ?
ਨੰਬਰ ਉਹ ਨੰਬਰ ਨਹੀਂ ਪਤਾ ਕੀ ਹੈ ਉਹਦੇ ਚ ਦਾ ਨਾ, ਇੱਕ ਤੇ ਆਨਲਾਈਨ ਮੰਗਾਈ, ਜਿਹੜੀ ਉਦੋਂ ਲਾਈ ਸੀ ਉਹ ਆਨਲਾਈਨ ਮੰਗਾਈ ਹੋਈ ਸੀ, ਉਹਦੇ ਤਾਂ ਕੋਈ ਸਟਿੱਕਰ ਹੀ ਨਹੀਂ ਲੱਗਾ ਹੋਇਆ।
ਹਾਂ ਅੱਛਾ
ਹਾਂ, ਉਵੇਂ ਦੇ ਤਿੰਨ ਸ਼ੇਡ ਹੋ ਗਏ ਮਿਕਸ ਜੇ, ਥੋੜੇ ਜਿਹੇ ਲਾਈਟ ਘੱਟ ਐਵੇਂ ਹੈਗੇ ਆ ਤਿੰਨ ਸ਼ੇਡ।
ਅੱਛਾ।
ਤੇ ਮਿਕਸ ਜਿਹਾ ਕਰਕੇ, ਜੇ ਜਿਵੇਂ ਕੋਈ ਕਲਰ ਨਹੀਂ ਹੈ, ਉਹ ਥੋੜਾ ਜਿਹਾ ਮਿਕਸ ਜਿਹਾ ਕਰਕੇ ਮੈਂ ਬਣਾ ਲੈਂਦੀ ਹਾਂ ਤੇ ਉਹ ਵਧੀਆ ਬਣ ਜਾਂਦਾ, ਮਿਕਸ ਕਰ ਲਓ ਫਿਰ ਉਹਨੂੰ।
ਹੂੰ ਇਹ ਪੇਂਟਰ ਹੈ ਜੀ, ਇਹ ਮਿਕਸ ਕਰਕੇ ਬਣਾ ਲੈਂਦੀ ਰੰਗ। ਚਾਤੀ ਨੂਰੇ ਤਾਤੀ ਜੱਪੂ ਚਾਤੀ ਕਰਦਾ ਸਾਡਾ।
ਓ ਆਏ।
ਉਰੇ ਆ ਪੁੱਤ।
ਆਇਓ।
ਜੱਪੂ ਬਹਿ ਹੀ ਗਿਆ।
ਆਇਆ।
ਆ ਜਾ ਪੁੱਤ। ਲਓ ਵੀ ਮੇਰੀ ਚਾਹ ਆ ਗਈ ਤੇ ਰਮਨ ਦੀ ਚਾਹ ਰੋਟੀ ਆ ਗਈ।
ਚਾਹ ਫੜ ਲਓ।
ਓਏ ਆਈ।
ਪੇਂਟਰ ਸਾਹਿਬ ਦੀ ਸੱਚ
ਮੈਂ ਸਾਗ ਨਾਲ ਖਾਣੀ, ਤਾਂ ਕਰਕੇ ਛੇਤੀ ਖਾ ਰਹੀ।
ਚੱਲ ਆਇਆ।
ਛੇਤੀ ਹੈ ਕੋਈ? ਸਾਢੇ ਨੌ ਹੋ ਗਏ।
ਸਾਗ ਬਣਿਆ ਬਹੁਤ ਵਧੀਆ ਨਾ ਚੁੱਲ੍ਹੇ ਤੇ ਤਾਂ ਫਰਾਈ ਆ ਫਿਰ।
ਚੁੱਲ੍ਹੇ ਦਾ ਸਾਗ ਵੇਖ,
ਮਿਹਨਤ ਮੇਰੀ ਰਹਿਮਤ ਉਹਦੀ,
ਤੜਕਾ ਮੇਰਾ, ਤੜਕਾ ਮੇਰਾ।
ਮਿਹਨਤ ਮੇਰੀ ਰਹਿਮਤ ਪ੍ਰਮਾਤਮਾ ਦੀ, ਫੇਰ ਬਣਦੀ ਹੈ ਚੀਜ਼।
ਆਈ ਜੱਪੂ, ਅੱਜ ਨਾ ਮੇਰੇ ਇਹਨੇ ਪਤਾ ਨੀ ਲੱਤ ਨੂੰ
ਆਪਾਂ ਕੌਣ ਬਣਾਉਣ ਵਾਲੇ। ਤੇ ਉਹ ਭੈਣ ਨਾ ਕਹਿੰਦੇ ਤੁਸੀਂ ਰਿਪਲਾਈ ਨਹੀਂ ਦਿੰਦੇ, ਮੇਰਾ ਗੁੱਸਾ ਕਰਦੇ ਸੀਗੇ।
ਉਹ ਕਈ ਰਹਿ ਜਾਂਦੇ ਨੇ ਰਿਪਲਾਈ।
ਚਲੋ ਵੈਸੇ ਆਪਦੇ ਅੰਦਰ ਆਪਦੇ ਤੇ ਆਪਦੇ ਗੁੱਸੇ ਕਰਦੇ ਹੁੰਦੇ ਆ। ਇੱਕ ਪਾਸੇ ਤਾਂ ਆਪਾਂ ਕਹੀ ਜਾਗੇ YouTube ਤੁਸੀਂ ਸਾਡੀ ਫੈਮਿਲੀ ਆ ਹਨਾ, ਦੂਜੇ ਪਾਸੇ ਆਪਾਂ ਫੈਮਿਲੀ ਦੀ ਗੱਲ ਨਾ ਸੁਣੀ ਆਪਦੀ ਦੀ ਹਨਾ।
ਰੋਟੀ ਖਾ ਲਓ ਸਾਗ ਨਾਲ ਸਾਰੇ। ਸਾਗ ਦਾ ਤੜਕਾ, ਠੰਡੀ ਰੋਟੀ ਹੈ ਮੋਟੇ।
ਹਾਂ,
ਸਿੱਪੀ ਦੇਖੀ ਕਿਸੇ ਦੀ, ਦੇਖੀ ਦੇਖੀ।
ਓਏ ਬਾਈ।
ਜਪਨੂਰ ਸੋਹਣਾ ਪੁੱਤ ਦੀਦੀ, ਮੇਰੀ ਬੇਟੀ ਵੀ ਜਪਨੂਰ ਵਰਗੀ ਆ।
ਆਇਆ ਆਇਆ ਆਇਆ।
ਜੱਪੂ ਆ ਲੈ ਰੋਟੀ ਖਾ ਲੈ ਪੁੱਤ, ਆ
thank you ਭੈਣ।
ਆਇਆ
ਜਾ।
ਆਇਆ ਆਇਆ।
ਆ ਲਓ।
ਉਹ ਕਹਿੰਦੇ ਨਾ ਭਾਬੀ ਕਿਤੇ ਨਾ ਜਾਓ।
ਆਇਆ ਆਇਆ।
ਜਿੱਥੇ ਜਾਣਾ ਨਾ ਤੁਸੀਂ, ਉਹ ਇੱਕ ਕਮੈਂਟ ਆਇਆ, ਉਹ ਭੈਣ ਕਹਿੰਦੇ ਤੁਸੀਂ ਜਾਇਆ ਕਰੋ, ਤੇ ਉਹਨਾਂ ਦੀ ਗੱਲ ਸੱਚ ਹੋ ਗਈ। ਮੈਨੂੰ ਸੁਨੇਹਾ ਆ ਗਿਆ ਕਿਤੋਂ ਜਾਣ ਦਾ, ਇਸ ਲਈ ਤੁਹਾਡੇ ਭਾਜੀ ਨੂੰ ਛੱਡ ਕੇ ਜਾਣਾ ਮੈਂ। ਚੱਲਦੀ ਪਈ ਹੈ।
ਹੂੰ ਐ ਕਹਿੰਦੀ ਕਹਿੰਦੀ ਦੱਸ ਵੀ ਮੈਂ ਹਰਜੀਤ ਨੂੰ ਛੱਡ ਕੇ ਜਾ ਰਹੀ, ਚੱਲਦੀ ਪਈ ਹੈ ਵੀਡੀਓ।
ਜੱਪੂ ਲਓ ਰੋਟੀ।
ਜੱਪੂ ਨੇ ਭਜਾਉਣਾ ਨਾ ਤੈਨੂੰ ਹਨਾ ਬਈ,
ਆ ਆਇਆ।
ਹਨਾ ਬਈ, ਜੱਪੂ ਭਜਾਊਗਾ ਉਧਰੋਂ ਤੈਨੂੰ, ਫੇਰ ਹੀ ਆਏਗੀ ਭੱਜੀ ਉਧਰੋਂ। ਹੂੰ
ਤੇ ਅਸੀਂ ਜਾਣਾ ਹੁਣ, ਤਿਆਰ ਹੋ ਜਾਓ ਛੇਤੀ। ਅਸੀਂ ਜਾਣਾ ਕਿ ਕਿਸੇ ਨੂੰ ਮਿਲਣ। ਤੁਸੀਂ ਵੇਖੋਗੇ ਉਹ ਭੈਣ ਸਾਨੂੰ ਮਿਲਣ ਆਏ ਸੀ, ਅਸੀਂ ਉਹਨਾਂ ਨੂੰ ਮਿਲਣ ਜਾਣਾ। ਕਿਸ ਬੇਸ ਤੇ ਮਿਲਣ ਜਾਣਾ ਉਹ ਤੁਹਾਨੂੰ ਕੱਲ੍ਹ ਦੇ ਵਲੋਗ 'ਚ ਦੱਸਾਂਗੇ।
ਉਹ ਵੀ ਭੈਣ ਤੇ ਵੀਰ ਹੈਂਡੀਕੈਪ ਹੀ ਆ ਤੇ
ਅਸੀਂ ਉਹਨਾਂ ਨੂੰ ਮਿਲਣ ਜਾਵਾਂਗੇ ਅੱਜ।
ਹਾਂ ਉਹਨਾਂ ਕੋਲ ਜਾ ਕੇ ਆਉਣਾ ਅਸੀਂ ਅੱਜ। ਤੇ ਕੱਲ੍ਹ ਨਾ ਸਾਗ ਦੇ ਕਾਰਨ ਹੀ ਨਹੀਂ ਵਲੌਗ ਪਾਇਆ ਗਿਆ ਸਾਥੋਂ ਬਣਿਆ।
ਏ
ਕੱਪੜੇ ਅਸੀਂ ਇਹ ਵੀ ਜਵਾਬ ਦੇ ਦਈਏ, ਡੇਲੀ ਧੋਈ ਦੇ ਆ ਜੀ, ਠੀਕ ਹੈ। ਤੇ ਬਾਕੀ ਸਾਡਾ ਐਂ ਨਹੀਂ ਗਾ ਵੀ ਲੋਕਾਂ ਕੋਈ ਝੂਠ ਮਾਰੀ ਜਾਵਾਂਗੇ ਹੈ ਨਾ, ਕੱਪੜੇ ਬਦਲ ਕੇ ਲਾ ਕੇ ਸੈਂਟ ਜਿਹਾ ਤੇ ਮੁੜ ਕੇ ਕਹੀ ਜਾਵਾਂਗੇ ਉਸੇ ਦਿਨ ਹੀ ਬਲੌਗ ਚਾਲੂ ਕਰ ਦਾਂਗੇ ਹੈ ਨਾ।
ਸਾਡਾ ਤੇ ਵਲੋਗ ਵੀ ਉਸੇ ਦਿਨ ਹੀ ਦਾ ਹੀ ਆਉਣਾ।
ਅਤੇ ਅਸੀਂ ਤਾਂ ਉਹਦਾ
ਏ
ਲਾਈਵ ਵੀਡੀਓ, ਲਾਈਵ ਵੀਡੀਓ ਹੈ ਇੱਕ।
ਇੱਕ ਕੱਪੜਿਆਂ 'ਚ ਹੀ ਆ ਜਾਂਦਾ, ਇੱਕ ਹਿਸਾਬ ਦੀ ਲਾਈਵ ਵੀਡੀਓ ਹੀ ਚੱਲਦੀ ਸਾਡੀ ਹੈ ਨਾ।
ਵੀ ਅਸੀਂ ਇੱਕ ਵਲੌਗ ਪੂਰਾ ਕਰਕੇ ਨਾਲ ਦੇ ਨਾਲ ਹੀ ਫਿਰ ਦੂਸਰਾ ਸ਼ੁਰੂ ਕਰ ਦੇਣਾ ਹੁੰਦਾ ਹਨਾ। ਤੇ ਇਹਦੇ ਵਿੱਚ ਕਮਰੇ 'ਚ ਬੈਠੇ ਅਸੀਂ ਐਵੇਂ ਝੂਠ ਤਪਾਣ ਜੇ ਮਾਰੀ ਜਾਗੇ ਵੀ ਭਾਈ ਅੱਜ ਦੂਜਾ ਦਿਨ ਚੜ੍ਹ ਗਿਆ ਹਨਾ, ਕੱਪੜੇ ਸਾਡੇ ਬਦਲੇ ਨਾ ਹੋਣ, ਠੀਕ ਹੈ। ਇਸ ਕਰਕੇ ਮੈਂ ਇਹੀ ਗੱਲ ਫੇਰ ਕਹੂੰਗਾ ਇਹ ਵਿਸ਼ੇ 'ਤੇ ਤਾਂ, ਤੇ ਵੀ ਭਾਈ ਕੱਪੜੇ ਧੋਤੇ ਹੁੰਦੇ ਆ ਸਾਡੇ, ਠੀਕ ਹੈ। ਬਾਕੀ ਹਰ ਕੋਈ ਹਰ ਕੋਈ ਕੱਪੜੇ ਧੋਤੇ ਹੀ ਪਾਉਂਦਾ ਗਾ, ਠੀਕ ਹੈ। ਤੇ ਦੂਜੀ ਗੱਲ ਵੀ
ਸਾਡੇ ਤਾਂ ਕੱਪੜੇ ਹੀ ਰੋਜ਼ ਧੋਂਦੇ ਆ,
ਡੇਲੀ ਡੇਲੀ ਧੁੱਪਦੇ ਆ ਸਾਡੇ ਕੱਪੜੇ।
ਓਏ।
ਤੇ ਆਂਟੀ ਕੰਮ ਕਰਦੇ ਆ, ਧੋਂਦੇ ਆ ਉਹ ਹਨਾ। ਤੇ ਕਈ ਵਾਰ ਤਾਂ ਮੈਂ ਵੀ ਨਹਾਉਣ ਲੱਗਿਆ, ਕਿਉਂਕਿ ਮੈਂ ਕਿਸੇ 'ਤੇ ਡਿਪੈਂਡ ਨਹੀਂ ਗਾ,
ਹੂੰ ਹੂੰ
ਫੜਾ ਮੈਂ
ਬਾਹਲਾ ਟਾਈਮ ਰਹਿੰਦਾ ਗਾ। ਤੇ ਲੈ ਇਹ ਫੜ, ਤੂੰ ਤੂੰ ਸਹੁੰ ਖਾ ਕੇ ਕਹਿ ਦੇ ਵੀ ਮੈਂ ਕਈ ਵਾਰ ਨਹੀਂ ਧੋਂਦਾ ਤਾਂ ਕਈ ਵਾਰ ਆਂਟੀ ਹਜੇ ਆਏ ਲੇਟ ਆਉਣੀ ਹੁੰਦੀ ਹੈ ਤੇ ਮੈਂ ਧੋਂਦਾ ਨਹੀਂ।
ਆਹੋ ਤਾਂ ਕਹਿ ਕਹਿ ਕੇ ਧਵਾਣੇ ਪੈਂਦੇ ਆ।
ਕਹਿ ਕਹਿ ਕੇ ਨਾ ਧੋਣੇ ਪੈਂਦੇ, ਮੈਂ ਆਪਦੀ ਮਰਜ਼ੀ ਕਰਦਾ ਹੁੰਦਾ, ਮਰਜ਼ੀ ਨਾਲ ਮੈਂ ਧੋਨਾ ਗਾ, ਠੀਕ ਹੈ। ਤੇ ਮਰਜ਼ੀ ਆ ਤਾਂ ਨਹੀਂ ਨਹੀਂ ਮੈਂ ਧੋਣੇਗੇ। ਤੇ ਦੂਜੀ ਗੱਲ ਇਹ ਆ ਵੀ ਦੋ ਅਸੀਂ ਹੁਣ ਬਲੌਗ ਬਣਾਤਾ, ਦੂਜਾ ਵੀ ਸ਼ੁਰੂ ਕਰ ਹੀ ਦੇਣਾ ਗਾ ਹਨਾ।
ਦੋ ਬਲੋਗ ਬਣ ਜਾਂਦੇ ਹੁੰਦੇ ਜੇ ਐਡਾ ਕੋਈ ਇੰਨਾ।
ਉਦੋਂ ਬਾਅਦ ਤੁਹਾਨੂੰ ਕੱਪੜੇ ਬਦਲੇ ਮਿਲਣਗੇ, ਠੀਕ ਹੈ।
ਓਏ ਓਏ।
ਉਦੋਂ ਬਾਅਦ ਨਹਾ ਲੈਣਾ ਅਸੀਂ, ਇੱਕ ਦਿਨ 'ਚ ਹੀ ਦੱਬ- ਦੱਬੀ ਤੁਰੇ ਆਉਂਦੇ ਅਸੀਂ ਬਲੌਗ ਲਾਈਵ ਵੀਡੀਓ। ਆ ਮੈਂ ਉਸ ਦਿਨ ਵੀ ਜ਼ਿਕਰ ਕੀਤਾ ਸੀਗਾ, ਇੱਕ ਭੈਣ ਨੇ ਪੁੱਛਿਆ ਸੀਗਾ ਵੀ ਤੁਹਾਡੇ ਸਿਸਟਰ ਕੋਲ ਬੇਟਾ ਹੋਇਆ ਹੈਗਾ। ਉਹ ਦੂਸਰੀ ਨੇ ਜਵਾਬ ਦਿੱਤਾ ਸੀਗਾ, ਉਹ ਆਪਦੇ ਮੂੰਹ ਵਰਗੇ ਹੱਸ ਕੇ ਜੇ ਈਮੂ ਹਨਾ ਬਣਾ ਕੇ ਭੇਜ ਕੇ, ਤੇ ਵੀ ਜਿੱਥੇ ਕੁੜੀ ਹੋਈ ਆ ਹਨਾ, ਚਲੋ ਕੁੜੀ ਆ ਜਾਂ ਮੁੰਡਾ, ਤੇ ਤੂੰ ਕੁੜੀ ਨਹੀਂ ਭੈਣੇ ਕਿਸੇ ਦੀ, ਪਹਿਲਾਂ ਮੈਨੂੰ ਇਹ ਜਵਾਬ ਦਿਓ ਹਨਾ। ਤੇ ਤੁਹਾਡੇ ਵਰਗਿਆਂ ਕਰਕੇ ਅੱਜ ਇਹੋ ਜਿਹਾ ਵੇਲਾ ਆਇਆ ਪਿਆ ਵੀ ਕੁੜੀਆਂ ਦਾ ਕਾਲ ਪਿਆ ਪਿਆ, ਤੇਰੇ ਵਰਗੇ ਜੰਮ ਕੇ ਲਿਫਾਫੇ ਸੁੱਟ ਦਿੰਦੇ ਆ, ਠੀਕ ਹੈ ਨਾ। ਲਿਫਾਫੇ ਸੁੱਟ ਜਾਂਦੇ ਆ ਤੇ ਫਿਰ ਅਨਾਥ ਆਸ਼ਰਮ ਵਾਲੇ ਜਾਂ ਗੁਰਪ੍ਰੀਤ ਮਿੰਟੂ ਵੀਰ ਵਰਗੇ ਹੈ ਨਾ, ਫਿਰ ਉਹ ਸਾਂਭ ਸੰਭਾਲ ਕਰਦੇ ਉਹਨਾਂ ਬੱਚਿਆਂ ਦੀ ਹੈ ਨਾ। ਧੰਨ ਜੇਰਾ ਉਹਨਾਂ ਦਾ ਹੈ ਨਾ, ਤੇ ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਤੇ ਇੱਦਾਂ ਹੀ ਸੇਵਾ ਲੈਂਦਾ ਰਹੇ ਉਹਨਾਂ ਤੋਂ ਹੈ ਨਾ। ਤੇ ਆਪਾਂ ਤਾਂ ਉਹਨਾਂ ਦੇ ਪੈਰਾਂ ਦੀ ਧੂੜ ਦੇ ਬਰਾਬਰ ਵੀ ਨਹੀਂ ਗੇ ਹੈ ਨਾ। ਤੇ ਇਸ ਕਰਕੇ ਵੀ ਥੋੜ੍ਹਾ ਜਿਹਾ ਵੀ ਸੋਚ ਕੇ ਚੱਲਿਆ ਕਰੋ, ਠੀਕ ਹੈ। ਵੀ ਅਕਸਰ ਤੁਸੀਂ ਵੀ ਧੀ ਆ ਹੈ ਨਾ, ਤੁਹਾਨੂੰ ਵੀ ਇੱਕ ਧੀ ਨੇ ਜਨਮ ਦਿੱਤਾ ਗਾ ਹੈ ਨਾ। ਤੇ ਧੀਆਂ ਮੈਂ ਅੱਗੇ ਵੀ ਕਿਹਾ ਸੀਗਾ, ਲੱਖੀਂ ਕਰੋੜੀ ਨਹੀਂ ਮਿਲਦੀਆਂ, ਅੱਬਾ ਅੱਬਾ ਕਰਦੇ ਫਿਰਦੇ ਆ ਮੁੰਡਿਆਂ ਵਾਲੇ ਹੈ ਨਾ।
ਅਤੇ ਰਿਸ਼ਤੇ ਨਹੀਂ ਹੁੰਦੇ ਗੇ, ਠੀਕ ਹੈ। ਕਿਉਂ ਨਹੀਂ ਹੁੰਦੇ? ਉਹ ਤੁਹਾਡੇ ਵਰਗੀਆਂ ਦੇ ਕਰਕੇ ਨਹੀਂ ਹੁੰਦੇ। ਜਦੋਂ ਜੰਮ ਕੇ ਲਿਫਾਫੇ ਸੁੱਟ ਦੇਣਾ ਜਾਂ ਜੰਮਣ ਤੋਂ ਪਹਿਲੇ ਮਾਰ ਦੇਣਾ ਹੈ ਨਾ ਧੀ ਨੂੰ, ਅਤੇ ਫਿਰ ਉਹ ਰਿਸ਼ਤੇ ਫਿਰ ਆਪਦੇ ਨਾਲ ਵੀ ਉਵੇਂ ਹੁੰਦੀ ਆ, ਆਪਦੇ ਵੀ ਫਿਰ ਛੜੇ ਛਾਂਟ ਹੀ ਫਿਰਦੇ ਰਹਿੰਦੇ ਆ ਹੈ ਨਾ ਉਹ ਜਿਹੀਆਂ ਦੇ, ਠੀਕ ਹੈ। ਅਤੇ ਇਸ ਕਰਕੇ ਵੀ ਇਹ ਕੰਮ 'ਤੇ ਥੋੜ੍ਹਾ ਜਿਹਾ ਠੱਲ ਪਵੇ। ਜਿਵੇਂ ਪੁੱਤਾਂ ਨੂੰ ਪਿਆਰ ਕਰਦੇ ਉਵੇਂ ਧੀਆਂ ਨੂੰ ਵੀ ਚਾਹੀਦਾ, ਠੀਕ ਹੈ ਕਿ ਨਹੀਂ? ਅਤੇ ਇੱਕ ਪਾਸੇ ਤਾਂ ਆਪਾਂ ਲక్ష్ਮੀ ਦਾ ਦਰਜਾ ਦੇ ਦਿੰਦੇ ਜੇ ਕਿਸੇ ਦੇ ਆਂਢ ਗੁਆਂਢ ਦੇ ਹੋ ਜਾਂਦੀ ਆ ਹੈ ਨਾ, ਅਤੇ ਆਪਾਂ ਕਹਿੰਦੇ ਹਾਂ ਲక్ష్ਮੀ ਆ ਗਈ ਤੁਹਾਡੇ ਘਰੇ, ਅਤੇ ਆਪਦੇ ਘਰੇ ਅਜੇ ਪੱਥਰ ਹੈ। ਅਤੇ ਸੰਕੋਚ ਥੋੜ੍ਹਾ ਜਿਹਾ ਜ਼ਬਾਨ ਨੂੰ ਲਗਾਮ ਬੰਦੇ ਨੂੰ ਦੇਣੀ ਚਾਹੀਦੀ ਆ। ਮੈਂ ਹੋਰ ਤਾਂ ਕੁਛ ਆਪਾਂ ਕਹਿ ਨਹੀਂ ਸਕਦੇ ਹੈ ਨਾ, ਠੀਕ ਹੈ। ਨਾ ਸਾਨੂੰ ਕਹਿਣ ਦੀ ਲੋੜ ਆ, ਨਾ ਹੀ ਅਸੀਂ ਇੰਨੇ ਜੋਗੇ ਹਾਂ, ਸਮਝਾ ਸਕਦੇ ਹਾਂ, ਠੀਕ ਹੈ। ਅਤੇ ਸਮਝ ਜੂਗਾ ਤਾਂ ਬੰਦਾ ਵਧੀਆ ਗੱਲ ਆ, ਠੀਕ ਹੈ। ਅਤੇ ਲੈ ਜਾ।
ਮੈਂ ਆਪਣੇ ਵੱਲੋਂ ਧਰ ਗਈ ਕਿਤੇ, ਮੈਂ ਬਾਹਰ ਦੀ ਬਾਹਰ ਹੀ ਚਲੀ ਗਈ।
ਲੈ ਆ ਵੀ ਧੀ ਆ। ਇਹਨੇ ਪਤਾ ਕੀ ਹੈ ਵੀ ਜਦੋਂ ਉੱਠਣਾ ਨਾ, ਉੱਠਣ ਸਾਰ ਕਹਿੰਦੇ ਹੁੰਦੇ ਨਾ ਵੀ ਜਨਮ ਜਦੋਂ ਬੱਚਾ ਹੁੰਦਾ ਉਦੋਂ ਬਾਅਦ ਜਾਣੀ ਕਿ ਜਦੋਂ ਮਾੜਾ ਮੋਟਾ ਬੋਲਣ ਲੱਗਦਾ ਹੈਗਾ, ਪਹਿਲਾ ਸ਼ਬਦ ਮਾਂ ਹੁੰਦਾ ਹੈਗਾ ਹੈ ਨਾ। ਪਰ ਜਪਨੂਰ ਦੇ ਪਹਿਲਾ ਸ਼ਬਦ ਹੀ ਪਾਪਾ ਆਇਆ ਗਾ ਹੈ ਨਾ। ਅਤੇ ਮੰਮਾ ਤਾਂ ਇਹ ਕਿਤੇ ਭਲਾ ਕਹਿ ਦੇਵੇ, ਠੀਕ ਹੈ, ਅਤੇ ਨਹੀਂ ਮੰਮਾ ਹਜੇ ਘੱਟ ਕਹਿੰਦੀ ਇਹ, ਜਾਂ ਜਦੋਂ ਗੁੱਸੇ 'ਚ ਹੋਵੇ, ਦੁੱਧ ਪੀਣਾ ਹੋਵੇ, ਭੁੱਖ ਲੱਗੀ ਹੋਵੇ, ਉਦੋਂ ਚੀਚੀਆਂ ਲੈ ਲੈ ਫਿਰ ਮੰਮਾ ਕਹੂਗੀ ਹੈ ਨਾ। ਅਤੇ ਉੱਠਣ ਸਾਰ ਇਹਨੇ ਪਾਪਾ ਪਾਪਾ ਮੈਨੂੰ ਉਠਾਉਣਾ ਹੈ ਨਾ, ਅਤੇ ਪਾਪਾ, ਅਤੇ ਉਹ ਉਠਾਉਂਦੀ ਆ, ਫਿਰ ਮੈਨੂੰ ਪ ਪਿਆਰ ਕਰਦੀ ਆ ਹੈਂ, ਅਤੇ ਪਿਆਰ ਕਰਦੀ ਆ ਅਤੇ ਫਿਰ ਜਾ ਕੇ ਆਪਦੀ ਮਾਂ ਕੋਲ ਜਾਂਦੀ ਆ, ਠੀਕ ਹੈ। ਇਸ ਕਰਕੇ ਧੀਆਂ ਪਿਆਰ ਦਿੰਦੀਆਂ, ਠੀਕ ਹੈ, ਅਤੇ ਆਪਣਾ ਵੀ ਹੱਕ ਬਣਦਾ ਧੀਆਂ ਨੂੰ ਵੀ ਧੀਆਂ ਦਾ ਪਿਆਰ ਦਈਏ ਹੈ ਨਾ। ਅਤੇ ਭਲਾ ਉਹਨਾਂ ਨੂੰ ਪੁੱਤ ਸਮਝ ਕੇ ਦਈਏ, ਭਲਾ ਧੀਆਂ ਸਮਝ ਕੇ ਦਈਏ ਹੈ ਨਾ। ਚਲੋ ਜਿਹੜੀ ਜਗ੍ਹਾ ਧੀਆਂ ਦੀ ਆ ਉਹ ਪੁੱਤ ਨਹੀਂ ਲੈ ਸਕਦੇ, ਪੁੱਤਾਂ ਦੀ ਜਗ੍ਹਾ ਧੀਆਂ ਨਹੀਂ ਲੈ ਸਕਦੀਆਂ।